ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਜੀ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਭੈਣ ਭਾਈ ਵਧੀਆ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਤਰੱਕੀਆਂ ਬਖਸ਼ੇ। ਤੇ ਅੱਜ ਦਾ ਵਲੌਗ ਜੀ ਆਪਾਂ ਕਰਨ ਲੱਗੇ ਸ਼ੁਰੂ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਵੀਡੀਓ ਨੂੰ ਪੂਰਾ ਦੇਖਿਓ, ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਚਲੋ ਜੀ ਆਪਾਂ ਕਰਦੇ ਹਾਂ ਵਲੌਗ ਸ਼ੁਰੂ। ਤੇ ਅਨਰੀਤ ਦੇਖੋ ਖੇਡ ਰਹੀ ਏ, ਪਤਾ ਨਹੀਂ ਕੀ ਖਾਂਦੀ ਫਿਰਦੀ ਆ। ਤੇ ਆਪਾਂ ਜੀ ਇੱਥੇ ਤੰਦੂਰੀ ਵੀ ਤਾ ਤੀ ਆ। ਦੁਪਹਿਰ ਦਾ ਟਾਈਮ ਹੋ ਗਿਆ ਜੀ ਗਿਆਰਾਂ ਵਜੇ ਦਾ। ਤੇ ਆਪਣਾ ਜੀ ਤੰਦੂਰੀ ਕਦੇ ਕਿੱਥੇ ਚਲੀ ਜਾਂਦੀ, ਕਦੇ ਕਿੱਥੇ, ਇਹਨੂੰ ਰੱਖਣਾ ਪੈਂਦਾ, ਵਿਚਾਰੀ ਦੀ ਕੋਈ ਫਿਕਸ ਜਗ੍ਹਾ ਹੈ ਨਹੀਂ। ਤੇ ਹੁਣ ਜੀ ਆਪਾਂ ਇੱਧਰ ਰੱਖਤੀ ਆ, ਉੱਧਰ ਟਰਾਲੀ ਰੋਕਤੀ ਆ ਤੇ ਇਸ ਕਰਕੇ ਇੱਧਰ ਰੱਖੀ ਆ। ਤੇ ਅਨਰੀਤ ਵੀ ਮੇਰੇ ਪਿੱਛੇ ਪਿੱਛੇ ਤੁਰੀ ਫਿਰਦੀ ਆ। ਤੇ ਇਹ ਜੀ ਆਪਾਂ ਲੈ ਕੇ ਆਏ ਸੀ ਟੋਕਾ, ਤੇ ਟੋਕਾ ਤਾਂ ਆਪਾਂ ਜੀ ਪੁਰਾਣਾ ਹੀ ਲਿਆ ਏ। ਤੇ ਮੋਟਰ ਆਪਣੀ ਆਪ ਦੀ ਹੈਗੀ ਸੀ, ਤੇ ਟੋਕਾ ਆਪਾਂ ਸੈੱਟ ਕਰਵਾ ਕੇ ਤੇ ਹੁਣ ਜੀ ਲੈ ਆਇਆ ਘਰੇ। ਹੈਗਾ ਤਾਂ ਪੁਰਾਣਾ ਏ, ਤੇ ਬਾਕੀ ਜੀ ਇਹਦੇ ਤੇ ਬੇ ਮਿਹਨਤ ਬਹੁਤ ਜ਼ਿਆਦਾ ਕੀਤੀ ਏ ਅਨਰੀਤ ਦੇ ਪਾਪਾ ਨੇ। ਤੇ ਸਾਰੇ ਨੂੰ ਰੇਗਮਾਰ ਵਗੈਰਾ ਮਾਰ ਕੇ ਤੇ ਸਾਫ਼ ਕਰੀ ਬੈਠੇ ਆ। ਤੇ ਹੁਣ ਜੀ ਨੂੰ ਆਪਾਂ ਨਵਾਂ ਹੀ ਬਣਾ ਦਿਆਂਗੇ। ਕੁਝ ਸਮਾਨ ਵਿੱਚ ਨਵਾਂ ਵੀ ਪਾਇਆ ਹੈ, ਚੱਕਰ ਵਗੈਰਾ ਨਵਾਂ ਲਵਾਇਆ ਏ, ਤੇ ਵੈਸੇ ਪੁਰਾਣਾ ਹੀ ਸੀ। ਤੇ ਚੱਕਰ ਥੋੜ੍ਹਾ ਜਿਹਾ ਹੈਗਾ ਸੀ ਉਹ ਖਰਾਬ, ਤੇ ਉਹ ਆਪਾਂ ਨਵਾਂ ਪਾ ਤਾ, ਟੋਕੇ ਵੀ ਨਵੇਂ ਪਾ ਤੇ ਆ। ਤੇ ਇੱਧਰ ਜੀ ਆਪਣੀਆਂ ਕੱਟੀਆਂ ਵੀ ਬੈਠੀਆਂ ਮੌਜ ਨਾਲ, ਪੱਖਾ ਲਾ ਛੱਡਿਆ ਏ। ਤੇ ਅੱਜ ਮੌਸਮ ਵੀ ਠੰਡਾ ਏ ਵਧੀਆ, ਤੇ ਚਾਰਾ ਨਹੀਂ ਪੂਰਾ ਕਰਦੀਆਂ, ਪੱਠੇ ਵਿੱਚੇ ਛੱਡ ਦਿੰਦੀਆਂ ਆ। ਤੇ ਚਲੋ ਜੀ ਹੁਣ ਆਪਾਂ ਕਰਦੇ ਹਾਂ ਜੀ ਹੋਰ ਕੰਮ ਸ਼ੁਰੂ। ਤੇ ਇੱਧਰ ਅਨਰੀਤ ਦੇ ਪਾਪਾ ਲੱਗੇ ਹੋਏ ਸੀ ਜੀ ਰੰਗ ਮਿਕਸ ਕਰਨ, ਟੋਕੇ ਨੂੰ ਆਪਾਂ ਮਾਰਾਂਗੇ ਜੀ ਰੰਗ। ਤੇ ਨਾਲ ਹੀ ਫੋਨ 'ਚ ਗੱਲਾਂ ਕਰੀ ਜਾਂਦੇ ਆ, ਪਤਾ ਨਹੀਂ ਕਿਹਦਾ ਫੋਨ ਆਇਆ ਖੜ੍ਹਾ ਏ। ਤੇ ਫੱਟੇ ਦੇ ਉੱਤੇ ਐਂ ਬੈਠੇ ਆ ਬੱਚਿਆਂ ਵਾਂਗ, ਤੇ ਰੰਗ ਮਿਕਸ ਕਰਨ ਲੱਗ ਪਏ ਆ ਉੱਪਰ ਹੀ ਬੈਠ ਕੇ। ਤੇ ਚਲੋ ਮੈਂ ਹੁਣ ਲਾਉਂਦੀ ਆ ਰੋਟੀਆਂ, ਤੇ ਫਿਰ ਆਪਾਂ ਕਰਾਂਗੇ ਜੀ ਟੋਕੇ ਨੂੰ ਰੰਗ।
ਤੇ ਚਲੋ ਜੀ, ਇੱਥੇ ਮੈਂ ਰੋਟੀ ਪਾਣੀ ਖਾ ਕੇ, ਬਣਾ ਕੇ ਤੇ ਉਸ ਤੋਂ ਬਾਅਦ ਜੀ ਹੁਣ ਲੱਗ ਪਏ ਸੀ ਰੰਗ ਕਰਨ। ਤੇ ਅਨਰੀਤ ਦੇ ਪਾਪਾ ਲੱਗੇ ਹੋਏ ਸੀ ਤੇ ਮੈਨੂੰ ਬਹੁਤ ਸ਼ੌਂਕ ਹੈ ਜੀ ਰੰਗ ਕਰਨ ਦਾ, ਤੇ ਉਹਨਾਂ ਨੂੰ ਕਿਹਾ ਮੈਂ ਕਿ ਮੈਨੂੰ ਕਰਨ ਦਿਓ। ਇੱਧਰਲੀ ਸਾਈਡ ਤੋਂ ਉਹਨਾਂ ਨੇ ਕਰ ਲਿਆ ਤੇ ਪਰਲੀ ਸਾਈਡ ਹੁਣ ਮੈਂ ਲੱਗੀ ਹਾਂ। ਤੇ ਮੈਂ ਇਹਨਾਂ ਨੂੰ ਬੜੀ ਮੁਸ਼ਕਲ ਰੋਕ ਕੇ ਰੱਖਿਆ ਹੈ। ਮੈਂ ਕਿਹਾ ਮੈਂ ਰੰਗ ਕਰਨਾ ਹੈ, ਤੁਸੀਂ ਨਾ ਰੁਕ ਜਾਓ। ਇਹ ਤਾਂ ਸਵੇਰ ਦੇ ਕਹਿੰਦੇ ਸੀ ਕਿ ਮੈਂ ਲੱਗਣਾ ਆ ਰੰਗ ਕਰਨ, ਤੇ ਮੈਂ ਕਿਹਾ ਮੈਂ ਕੰਮ ਘਰ ਦੇ ਕੰਮ ਕਰ ਲਵਾਂ ਤੇ ਮੈਂ ਵੀ ਲੱਗਾਂਗੀ, ਕਿ ਮੈਨੂੰ ਰੰਗ ਕਰਨਾ ਨਾ ਬਹੁਤ ਵਧੀਆ ਲੱਗਦਾ ਏ। ਤੇ ਅੱਗੇ ਵੀ ਅਸੀਂ ਪਹਿਲਾਂ ਵੀ ਇੱਕ ਵਾਰੀ ਬਣਾਇਆ ਸੀ, ਪਤਾ ਨਹੀਂ ਕਿਹਨੂੰ ਕੀਤਾ ਸੀ ਰੰਗ, ਜੋੜੀਆਂ ਨੂੰ ਸ਼ਾਇਦ, ਤੇ ਉਹਦਾ ਵੀ ਮੈਂ ਲੱਗ ਪਈ ਸੀ, ਪੱਖੇ ਨੂੰ ਵੀ, ਪੱਖੇ ਦੀ ਜਾਲੀ ਨੂੰ ਕਰਤਾ ਸੀ, ਪੱਖੇ ਨੂੰ ਵੀ ਸਾਰਾ ਕਰਤਾ ਸੀ, ਤੇ ਉਹ ਐਂ ਬਣ ਗਿਆ ਜਿਵੇਂ ਨਵਾਂ ਲਿਆਂਦਾ ਹੁੰਦਾ ਏ। ਤੇ ਬਹੁਤ ਵੀ ਸ਼ੌਂਕ ਦੀ ਗੱਲ ਹੁੰਦੀ ਹੈ ਨਾ, ਵੀ ਜਿਹੜੇ ਕੰਮ ਦਾ ਆਪਾਂ ਨੂੰ ਸ਼ੌਂਕ ਹੋਵੇ ਹੈ ਨਾ, ਤੇ ਉਹ ਕਰਨਾ ਬਹੁਤ ਵਧੀਆ ਲੱਗਦਾ ਏ, ਤੇ ਉਹਦੇ ਲਈ ਆਪਾਂ ਨੂੰ ਟਾਈਮ ਵੀ ਕੱਢ ਲਈਦਾ ਫਿਰ। ਤੇ ਹੁਣ ਜੀ ਦੁਪਹਿਰ ਦਾ ਟਾਈਮ ਹੈ, ਬਾਰਾਂ ਵੱਜ ਚੁੱਕੇ ਨੇ, ਤੇ ਅਨਰੀਤ ਨੇ ਸੌਂ ਕੇ ਤੇ ਉੱਠ ਪਈ ਹੈ ਇਹ, ਇਹਨੇ ਅੱਜ ਸਵੇਰੇ ਹੀ ਸੌਂ ਲਿਆ ਏ, ਤੇ ਹੁਣ ਇਹ ਸਾਰੀ ਦੁਪਹਿਰ ਜਾਗੇਗੀ। ਤੇ ਹੁਣ ਬੱਚੇ ਵੀ ਸਕੂਲ ਤੋਂ ਆ ਜਾਣਗੇ ਤੇ ਉਹ ਕਹਿਣਗੇ ਅਸੀਂ ਰੰਗ ਕਰਨਾ ਹੈ। ਬਸ ਬੱਚਿਆਂ ਨੂੰ ਇਹੋ ਜਿਹੇ ਕੰਮਾਂ ਦਾ ਬਹੁਤ ਸ਼ੌਂਕ ਹੁੰਦਾ ਏ। ਤੇ ਹੁਣ ਦੇਖੋ ਅਨਰੀਤ ਵੀ ਕੋਲ ਹੀ ਖੜ੍ਹੀ ਏ, ਤੇ ਅਸੀਂ ਵੀ ਇਹੋ ਹੀ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਨਾਲ, ਤੇ ਨਾਲ ਹੀ ਰੰਗ ਕਰਨ ਲੱਗੇ ਹੋਏ ਹਾਂ। ਤੇ ਅਨਰੀਤ ਦੇ ਪਾਪਾ ਮੈਨੂੰ ਕਹਿੰਦੇ ਕਿ ਜੇ ਤੈਨੂੰ ਰੰਗ ਕਰਨ ਦਾ ਸ਼ੌਂਕ ਹੈ ਤਾਂ ਫਿਰ ਪੇਂਟਰ ਬਣ ਜਾ। ਮੈਂ ਪੇਂਟਰ ਬਣ ਕੇ ਮੈਂ ਕਿੱਥੇ ਰੰਗ ਕਰਾਂਗੀ, ਹੈਂ ਵੀ ਸ਼ੌਂਕ ਤਾਂ ਹੁੰਦਾ ਹੀ ਹੈ ਫਿਰ ਇਹ ਕੰਮ ਦਾ ਜਿੰਦਾ ਵੀ ਬੰਦੇ ਨੂੰ ਕੋਈ ਨਾ ਕੋਈ। ਤੇ ਦੇਖੋ ਰੰਗ ਦੇ ਨਾਲ ਕਿੰਨਾ ਸੋਹਣਾ ਬਣਦਾ ਜਾਂਦਾ ਟੋਕਾ, ਹੈ ਨਾ। ਕਿਸੇ ਨਹੀਂ ਕਹਿਣਾ ਵੀ ਤੁਸੀਂ ਨਵਾਂ ਨਹੀਂ ਲਿਆਂਦਾ, ਵੀ ਚੀਜ਼ ਦੀ ਸੰਭਾਲ ਹੁੰਦੀ ਹੈ। ਜੇ ਆਪਾਂ ਸੰਭਾਲ ਕੇ ਰੱਖਾਂਗੇ, ਹੈ ਨਾ, ਸੰਭਾਲ ਕਰ ਲਾਂਗੇ, ਤੇ ਇੱਕ ਤਾਂ ਉਹ ਹੰਢ ਵੀ ਵਧੀਆ ਜਾਂਦੀ ਏ। ਤੇ ਜੇ ਇਵੇਂ ਹੀ ਆਪਾਂ ਛੱਡ ਦਈਏ, ਉੱਪਰੋਂ ਮੀਂਹ ਵਗੈਰਾ ਪੈਂਦੇ ਰਹਿੰਦੇ ਆ ਤੇ ਜੰਗਾਲ ਲੱਗ ਜਾਂਦਾ ਏ। ਤੇ ਜਿਹੜਾ ਆਪਣਾ ਪਹਿਲਾ ਟੋਕਾ ਸੀ ਨਾ, ਉਹ ਆਪਾਂ ਤਾਂ ਵੇਚਿਆ ਸੀ, ਉਹਦਾ ਚੱਕਰ ਵੀ ਵਿੰਗਾ ਸੀ ਤੇ ਉਹਦੇ 'ਚ ਪੱਠੇ ਨਹੀਂ ਸੀ ਤੁਰਦੇ, ਬਹੁਤ ਔਖੇ ਹੁੰਦੇ ਸਾਂ ਅਸੀਂ ਜਦੋਂ ਪੱਠੇ ਕੁਤਰਦੇ ਸਾਂ। ਤੇ ਉਹ ਪਤਾ ਨਹੀਂ ਵੇਚਿਆ ਹੀ ਕਿਸੇ ਤਾਂ ਹੀ ਸੀ, ਤੇ ਉਹ ਟੋਕਾ ਜੇ ਆਪਾਂ ਕੁਆੜੀਏ ਨੂੰ ਹੀ ਦੇ ਤਾ ਸੀ। ਘਰਾਂ ਵਾਲੇ ਪੁੱਛਦੇ ਤੇ ਹੈਗੇ ਸੀ, ਅਸੀਂ ਕਿਹਾ ਵੀ ਇਹਦਾ ਆਹ ਪ੍ਰੋਬਲਮ ਹੈ, ਐਵੇਂ ਕਿਉਂ ਆਪਾਂ ਕਿਸੇ ਨੂੰ ਠੱਗਣਾ ਹੈ, ਹੈ ਨਾ, ਤੇ ਵੀ ਤੁਸੀਂ ਰਹਿਣ ਦਿਓ। ਤੇ ਹੁਣ ਉਹ ਕਬਾੜੀਆ ਚਾਹੇ ਤਾਂ ਹੁਣ ਠੀਕ ਕਰਕੇ ਕਿਸੇ ਨੂੰ ਦੇ ਦੇਣਗੇ।
ਤੇ ਚਲੋ ਆਪਣੀਆਂ ਛੋਟੀਆਂ ਇੱਧਰ ਬੈਠੀਆਂ ਨੇ ਵਧੀਆ ਮੌਜ ਨਾਲ, ਵੈਸੇ ਸਿਆਣੀਆਂ ਬਹੁਤ ਨੇ, ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਤੇ ਟਾਈਮ ਹੋ ਗਿਆ ਜੀ ਹੁਣ ਡੇਢ ਵਜੇ ਦਾ ਤੇ ਬੱਚੇ ਸਕੂਲ ਤੋਂ ਆ ਗਏ ਆ ਤੇ ਹਨੇਰੀ ਵੀ ਆ ਗਈ ਹਨਾ। ਮੈਂ ਕੱਪੜੇ ਹੁਣ ਹੀ ਸੁੱਕਣੇ ਪਾਏ ਸੀ ਤੇ ਬਸ ਰੱਬ ਨੂੰ ਵੀ ਪਤਾ ਨਹੀਂ ਕੀ ਆ ਵੈਰ ਆ, ਕਿਉਂਕਿ ਜਦੋਂ ਵੀ ਕੋਈ ਕੰਮ ਕਰੀਏ ਹਨਾ, ਇਹ ਇੱਦਾਂ ਹੀ ਕਰਦਾ ਰੱਬ। ਵੈਸੇ ਵੇਲਾ ਬਹੁਤ ਵਧੀਆ ਠੰਡਾ ਹੋ ਗਿਆ।
ਹੈਲੋ ਜੀ।
ਕਿੰਨਾ ਕੁ ਰਹਿ ਗਿਆ?
ਬਸ ਹੋ ਗਿਆ।
ਮੈਂ ਕਰਾਂ?
ਹੋ ਗਿਆ।
ਡਬਲ ਵੱਜ ਗਿਆ?
ਹਾਂ, ਡਬਲ ਕੋਟ ਵਾਜੀ ਕੱਲ ਚੱਕਰ ਰਹਿ ਗਿਆ ਹੁਣ ਕਰਨੇ।
ਅੱਛਾ। ਦੇਖੋ ਜੀ ਸਾਡਾ ਟੋਕਾ।
ਸਾਡਾ ਟੋਕਾ ਬਣ ਗਿਆ ਹਰਾ ਤੋਤਾ।
ਹਾਏ ਰੱਬਾ, ਰੱਬ ਨੂੰ ਤਾਂ ਗੁੱਸਾ ਹੀ ਚੜਿਆ ਮੇਰੇ ਨਾਲ। ਮੈਂ ਹੁਣ ਅਜੇ ਕੱਪੜੇ ਧੋ ਕੇ ਹਟੀ ਹਾਂ, ਸਾਰੇ ਡਿੱਗ ਪਏ ਸੀ, ਚੱਕੀ ਜਾ ਕੇ ਪੁੱਤ। ਚੱਲ ਬੱਦਲਾਂ ਦਾ ਟਾਲਾ ਹੀ ਕਰੀਂ ਰੱਬਾ। ਅਸੀਂ ਅੱਜ ਪੱਠੇ ਬੀਜੇ ਨੇ, ਬਹੁਤ ਜ਼ਿਆਦਾ ਬੱਦਲ ਬਣ ਗਿਆ। ਅੰਦੀਤ, ਚਾਕਲੇਟ ਦੇ ਦੇ ਥੋੜੀ ਜੀ, ਥੋੜੀ ਜੀ, ਇੱਕ ਨਿੱਕੀ ਜਿਹੀ ਚੱਕੀ, ਨਿੱਕੂ ਜੀ।
ਤੈਨੂੰ ਪਤਾ ਹੈ ਮੈਂ ਐਵੇਂ ਕਰਦੇ ਪਏ ਨੇ।
ਨਹੀਂ ਦੇਣੀ। ਚਲੋ ਜੀ, ਹੁਣ ਟਾਈਮ ਹੋ ਗਿਆ ਜੀ ਸ਼ਾਮ ਦਾ ਚਾਰ ਵਜੇ ਦਾ ਤੇ ਮੈਂ ਧਰਤੀ ਆ ਜੀ ਚਾਹ। ਤੇ ਬੱਚਿਆਂ ਨੇ ਜੀ ਸਕੂਲੋਂ ਆ ਕੇ ਕੁਛ ਨਹੀਂ ਸੀ ਖਾਧਾ, ਕਹਿੰਦੇ ਭੁੱਖ ਨਹੀਂ ਹੈਗੀ। ਤੇ ਹੁਣ ਜੀ ਮੈਂ ਸ਼ਾਮ ਨੂੰ ਪਏ ਸੀ ਆਲੂ, ਆਪਾਂ ਦੁਪਹਿਰ ਨੂੰ ਚਟਣੀ ਬਣਾਈ ਸੀ ਆਲੂਆਂ ਦੀ, ਉਬਾਲ ਕੇ ਆਲੂ। ਤੇ ਉਹ ਹੁਣ ਮੈਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਜੇ ਖਾਣੀ ਆ ਰੋਟੀ ਤਾਂ ਮੈਂ ਤੁਹਾਨੂੰ ਬਣਾ ਦਿੰਦੀ ਹਾਂ ਸੈਂਡਵਿਚ ਰੋਟੀ ਦਾ। ਤੇ ਮੈਂ ਹੁਣ ਜਿੱਥੇ ਆਲੂ ਲਾ ਕੇ ਵਿੱਚ ਰੋਟੀ ਦੇ ਤੇ ਬਣਾ ਦਿਆਂਗੀ ਜੀ ਇਹਨਾਂ ਨੂੰ ਸੈਂਡਵਿਚ, ਰੋਟੀ ਸੈਂਡਵਿਚ ਕਹਿ ਸਕਦੇ ਹਾਂ ਆਪਾਂ ਜੀ। ਤੇ ਇੱਕ ਤਾਂ ਇਸ ਤਰ੍ਹਾਂ ਸ਼ੌਂਕ ਨਾਲ ਖਾ ਲੈਣਗੇ। ਤੇ ਪਹਿਲਾਂ ਕਹੀ ਜਾਂਦੇ ਸੀ ਨਹੀਂ ਭੁੱਖ ਨਹੀਂ ਹੈਗੀ, ਨਹੀਂ ਖਾਣੀ। ਤੇ ਜਦੋਂ ਮੈਂ ਕਿਹਾ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਬਣਾ ਦਿੰਦੀ ਹਾਂ ਤੇ ਦੋਨੋਂ ਭੈਣਾਂ ਹੀ ਬਹੁਤ ਖੁਸ਼ ਹੋ ਗਈਆਂ। ਤੇ ਆਪਣਾ ਜੀ ਘਿਓ ਵੀ ਖਤਮ ਹੋਇਆ ਪਿਆ ਸੀ, ਮੈਂ ਫਿਰ ਹੈ ਨਾ ਵਿੱਚੋਂ ਕੱਢ ਕੁੱਢ ਕੇ ਹੱਥਾਂ ਨਾਲ ਲਾ ਰਹੀ ਹਾਂ।
ਤੇ ਇੱਧਰ ਰੀਤ ਵੀ ਲੱਗੀ ਹੋਈ ਆ ਆਪਦਾ ਕੰਮ। ਤੇ ਚਲੋ ਆਪਾਂ ਜੀ ਬਣਾ ਤੇ ਆ ਹੁਣ ਸੈਂਡਵਿਚ ਬਣਾ ਤੇ ਆ ਰੋਟੀ ਦੇ। ਤੇ ਇਹ ਜੀ ਮੈਂ ਹੁਣ ਵਿਚਾਲੋਂ ਕੱਟ ਕੇ ਤੇ ਬੱਚਿਆਂ ਨੂੰ ਖਵਾ ਦਿਆਂਗੇ, ਦੇ ਦਿਆਂਗੇ। ਸੋਸ ਹੋਈ ਪਈ ਹੈ ਖਤਮ, ਤੇ ਹੁਣ ਮੈਂ ਘਰ ਦੀ ਬਣਾਉਣੀ ਸੀ ਟਮਾਟਰ ਲੈ ਕੇ, ਤੇ ਘਰੇ ਹੀ ਬਣਾ ਕੇ ਦਿਆਂਗੇ, ਹੁਣ ਆਪਾਂ ਬਾਜ਼ਾਰ ਦੀ ਨਹੀਂ ਲਿਆਉਣੀ। ਤੇ ਚਲੋ ਜੀ ਆਪਾਂ ਹੁਣ ਦੇ ਦਿੰਦੇ ਹਾਂ ਉਹਨਾਂ ਨੂੰ ਖਾਣ ਵਾਸਤੇ। ਤੇ ਇੱਧਰ ਜੀ ਹੁਣ ਆਪਣਾ ਟੋਕਾ ਵੀ ਰੰਗ ਹੋ ਗਿਆ ਸੀ ਸਾਰਾ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਣ ਗਿਆ, ਬਿਲਕੁਲ ਨਹੀਂ ਲੱਗਦਾ ਕਿ ਪੁਰਾਣਾ ਹੈ, ਹਨਾ, ਵੀ ਨਵਾਂ ਬਣ ਗਿਆ ਬਿਲਕੁਲ। ਜੇ ਆਪਾਂ ਦੇਖ ਲਓ ਚੀਜ਼ ਦੀ ਸੰਭਾਲ ਕਰ ਲਈਏ ਤਾਂ ਉਹ ਵਧੀਆ ਹੀ ਬਣ ਜਾਂਦੀ ਆ। ਤੇ ਸਾਰਾ ਟੋਕਾ ਜੀ ਬਹੁਤ ਸੋਹਣਾ ਬਣ ਗਿਆ ਏ, ਕਿਸੇ ਨਹੀਂ ਕਹਿਣਾ ਕਿ ਪੁਰਾਣਾ ਲਿਆ ਏ। ਜਿਹਨੇ ਵੀ ਵੇਖਿਆ ਐਂ ਲੱਗਦਾ ਹੈ ਕਿ ਨਵਾਂ ਹੀ ਏ, ਹਨਾ। ਵੀ ਚੀਜ਼ ਨੂੰ ਜੇ ਆਪਾਂ ਸੰਭਾਲ ਕੇ ਰੱਖਾਂਗੇ ਤਾਂ ਉਹ ਹੰਢ ਵੀ ਵਧੀਆ ਜਾਂਦੀ ਏ, ਤੇ ਜੇ ਸੰਭਾਲ ਹੀ ਨਾ ਕਰੀਏ ਤਾਂ ਫਿਰ ਜੀ ਇੱਦਾਂ ਹੀ ਆ। ਅਸੀਂ ਇੱਥੇ ਖੇਤ ਤੇ ਤੁਹਾਨੂੰ ਦਿਖਾਉਂਦੇ ਆ ਕਿ ਆਪਣਾ ਝੋਨਾ ਕਿਸ ਤਰ੍ਹਾਂ ਹੋ ਗਿਆ ਏ, ਹਨਾ।
ਵਾਢੀਆਂ ਦਾ ਆਪਣਾ ਲੈਂਟਰ ਪੈ ਰਿਹਾ ਹੈ।
ਕਾਫੀ ਦਿਨ ਹੋ ਗਏ ਨੇ ਤੁਹਾਨੂੰ ਆਪਣਾ ਝੋਨਾ ਨਹੀਂ ਦਿਖਾਇਆ, ਤੇ ਆਪਾਂ ਆਏ ਆ ਜੀ ਤੁਹਾਨੂੰ ਝੋਨਾ ਦਿਖਾਉਣ। ਤੇ ਚਲੋ ਜੀ ਆਪਾਂ ਦਿਖਾਉਂਦੇ ਆ ਤੁਹਾਨੂੰ ਝੋਨਾ ਜੀ। ਕਿੰਨੇ ਦਿਨ ਹੋ ਗਏ ਲੱਗੇ ਨੂੰ? ਮਹੀਨਾ ਹੋ ਗਿਆ, ਇੱਕ ਮਹੀਨਾ ਹੋ ਗਿਆ ਲੱਗੇ ਨੂੰ ਝੋਨੇ।
ਮਹੀਨਾ ਹੋ ਗਿਆ।
ਤੇ ਦੇਖੋ ਵਧੀਆ ਬੁੱਚੜ ਮਾਰੀ ਖੜਾ ਹੈ। ਤੇ ਆਪਾਂ ਥੋੜੀ ਜਿਹੀ ਪਾਲਕ ਬੀਜੀ ਹੈ ਇੱਥੇ, ਤੇ ਆਪਾਂ ਮਿਰਚਾਂ ਜਿਹੜੀਆਂ ਪੱਟ ਕੇ ਬਾਲਣ ਸਾਰਾ ਇੱਥੇ ਰੱਖਤਾ ਏ।
ਥੋੜੇ
ਤੇ ਉੱਪਰ ਚੜੀ ਖੜੀ ਏ ਕੱਦੂ ਦੀ ਵੇਲ। ਤੇ ਸਾਡੇ ਤਾਂ ਜਿੱਥੇ ਸਬਜ਼ੀਆਂ ਜਮਾਂ ਨਹੀਂ ਮਿਲ ਰਹੀਆਂ, ਮੁੱਲ ਵੀ ਨਹੀਂ ਮਿਲਦੀਆਂ ਪਈਆਂ, ਕੱਦੂ ਤਾਂ ਖਤਮ ਹੀ ਹੋ ਗਏ ਆ ਲੱਗਦਾ ਏ। ਤੇ ਆਹ ਦੇਖੋ ਜੀ ਆਪਣਾ ਅਮਰੂਦ, ਵਧੀਆ ਅਮਰੂਦ ਲੱਗੇ ਖੜੇ ਆ। ਹਮ। ਤੇ ਇਹ ਕਿਹੜਾ ਘਾਹ ਕੀ ਇਹਨੂੰ ਕਵੀਦਾ ਏ?
ਇਹ Napier Napier grass.
Napier grass ਲੈ ਕੇ ਆਏ ਨੇ ਤੇ ਇਹ ਬੀਜਣ ਲੱਗੇ ਹੋਏ ਨੇ। ਇਹ ਬਹੁਤ ਵੱਡਾ ਬੂਟਾ ਬਣ ਜਾਂਦਾ ਏ, ਤੇ ਪੱਠੇ ਨੇ ਜਿਹੜੇ ਖਤਮ ਹੀ ਨਹੀਂ ਹੁੰਦੇ, ਆੜ ਸਿਆਲ ਰਹਿੰਦੇ ਨੇ ਇਹਦੇ ਪੱਠੇ। ਤੇ ਆਪਾਂ ਪਿੰਡੋਂ ਲੈ ਕੇ ਆਏ ਸੀ ਇੱਕ ਜੜ, ਤੇ ਉਹ ਲਾਉਂਦੇ ਪਏ ਆ। ਤੇ ਨਿੰਬੂ ਵਿਚਾਰਾ ਵਧੀਆ ਫੇਰ ਫੋਟ ਚੁੱਕ ਆਇਆ ਏ, ਨਹੀਂ ਤਾਂ ਸੜ ਗਿਆ ਸੀ ਜਦੋਂ ਨਾੜ ਨੂੰ ਅੱਗ ਲੱਗੀ ਸੀ ਨਾ, ਨਹੀਂ ਤਾਂ ਹੁਣ ਨੂੰ ਨਿੰਬੂ ਬਹੁਤ ਲੱਗ ਜਾਣੇ ਸੀ। ਤੇ ਇੱਧਰ ਜੀ ਆਪਣੇ ਢਾਣੀ ਦੇ ਨੇੜੇ ਹੀ ਆ ਇੱਕ ਘਰ ਹੋਰ ਆ ਰਿਹਾ ਏ ਆਪਣੇ ਗੁਆਂਢ, ਤੇ ਉਹਨਾਂ ਦਾ ਪੈ ਰਿਹਾ ਜੀ ਅੱਜ ਲੈਂਟਰ।
ਇਹ ਪਹਿਲਾਂ ਪਿੰਡ 'ਚ ਰਹਿੰਦੇ ਨੇ ਤੇ ਇਹ ਵੀ ਹੁਣ ਢਾਣੀ ਤੇ ਆ ਗਏ ਨੇ। ਇਹਨਾਂ ਦੀ ਘਰ ਵਿੱਚ ਵੀ ਜਗ੍ਹਾ ਘੱਟ ਹੋਣ ਕਰਕੇ ਨਾ, ਤੇ ਕਹਿੰਦੇ ਕਿ ਅਸੀਂ ਵੀ ਖੇਤ 'ਚ ਜਾਂਦੇ ਹਾਂ।
ਮੈਂ ਮੂੰਗਰੀ ਦੀ।
ਚਲੋ ਜੀ, ਆਪਾਂ ਅੱਜ ਦੀ ਵੀਡੀਓ ਤਾਂ ਕਰਦੇ ਹਾਂ ਇੱਥੇ ਹੀ ਐਂਡ, ਤੇ ਹੁਣ ਜੀ ਆਪਾਂ ਨਵੀਂ ਵੀਡੀਓ ਲੈ ਕੇ ਆਵਾਂਗੇ ਕੱਲ੍ਹ ਨੂੰ।
ਇਹਨਾਂ ਦਾ ਸੱਚੀ ਕੀ ਬਣਾਉਣਾ ਹੁਣ? ਇਹਨਾਂ ਦੇ ਪਕੌੜੇ ਬਣਾਵਾਂਗੇ।
ਤੇ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ, ਤੇ ਵੀਡੀਓ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। Thank you ਸਾਰਿਆਂ ਦਾ।